ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਇਸ ਵੇਲੇ ਬੀੜ ਬਾਬਾ ਬੁੱਢਾ ਸਾਹਿਬ ਵਿਖੇ ਮੌਜੂਦ ਹਾਂ, ਤਾਂ ਜਿੱਥੇ ਪੰਜ, ਛੇ, ਸੱਤ ਅਕਤੂਬਰ ਜਿਹੜੀ ਹੈ ਉਹ ਵੱਡੀ ਗਿਣਤੀ ਦੇ ਵਿੱਚ ਸੰਗਤ ਨਤਮਸਤਕ ਹੋਈ ਹੈ। ਤਾਂ ਬਾਬਾ ਸੁੱਖਾ ਸਿੰਘ ਜੀ ਸਰਹਾਲੀ ਵਾਲੇ ਸਾਡੇ ਨਾਲ ਮੌਜੂਦ ਨੇ। ਅੱਜ ਲਾਸਟ ਦਿਨ ਹੈ ਅਤੇ ਕੀ ਕਹਿਣਾ ਚਾਹੁੰਦੇ ਨੇ, ਗੱਲਬਾਤ ਕਰਕੇ ਜਦੋਂ। ਬਾਬਾ ਜੀ, ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਬਾ ਜੀ, ਜਿੰਨੀ ਵੀ ਸੰਗਤ ਨਤਮਸਤਕ ਹੋਈ ਹੈ ਦੇਸ਼ਾਂ ਵਿਦੇਸ਼ਾਂ ਚੋਂ ਵੀ, ਪੰਜਾਬ ਚੋਂ ਵੀ, ਭਾਵਨਾਵਾਂ ਕੀ ਨੇ, ਕੀ ਮੈਸੇਜ ਰਹੇਗਾ ਜੀ?
ਉਹ ਆਪਾਂ ਜਾਣਦੇ ਹਾਂ ਬਾਬਾ ਬੁੱਢਾ ਸਾਹਿਬ ਜੀ ਦੀ ਜਿਹੜੀ ਸਿੱਖ ਧਰਮ ਨੂੰ ਦੇਣ ਹੈਗੀ ਆ, ਆ ਤੋਂ ਆਪਾਂ ਬੱਚਾ ਬੱਚਾ ਜਾਣੂ ਆ।
ਜੀ ਜੀ ਜੀ।
ਤੇ ਜਿਹੜੀਆਂ ਸੰਗਤਾਂ ਵਾ ਜਿਨ੍ਹਾਂ ਦੇ ਘਰ ਸਤਿਗੁਰੂ ਦੀ ਬਖਸ਼ਿਸ਼ ਨਹੀਂ ਹੁੰਦੀ, ਉਹ ਬੜੇ ਵਿਸ਼ਵਾਸ ਨਾਲ ਇੱਥੇ ਆਉਂਦੀਆਂ ਨੇ। ਉਹ ਸਾਰੇ ਆਪਾਂ ਇਤਿਹਾਸ ਸਮਝਦੇ ਹੀ ਆ। ਸੋ ਜਿਹੜੀ ਸੰਗਤ ਜਿੰਨੀ ਵੀ ਆਈ ਸਾਰੀ ਭਾਵਨਾ ਨਾਲ ਆਈ ਆ, ਤੇ ਬਾਕੀ ਸਤਿਗੁਰਾਂ ਦੀ ਬਖਸ਼ਿਸ਼ ਹੁੰਦੀ ਵੀ ਆ। ਜਦੋਂ ਆਣ ਕੇ ਬੰਦਾ ਵਿਸ਼ਵਾਸ ਨਾਲ ਸਤਿਗੁਰ ਨਤਮਸਤਕ ਹੁੰਦਾ ਤੇ ਸਤਿਗੁਰ ਘਰੋਂ ਝੋਲੀਆਂ ਭਰ ਕੇ ਹੀ ਜਾਂਦਾ ਵਾ। ਸੋ ਜੋ ਵੀ ਸੰਗਤਾਂ ਇੱਥੇ ਆਈਆਂ ਤਨ ਮਨ ਧਨ ਦੇ ਨਾਲ ਸੇਵਾਵਾਂ ਕਰ ਰਹੀਆਂ, ਤੇ ਸਭ ਗੁਰੂ ਦੀ ਬਖਸ਼ਿਸ਼ ਆ, ਉਹਨਾਂ ਦੀ ਪ੍ਰੇਰਨਾ ਸਦਕਾ ਹੀ ਆਪਾਂ ਸਾਰੇ ਇੱਥੇ ਕਾਰਜਾਂ ਸਫਲ ਹੁੰਨੇ ਆ। ਸੋ ਵਾਹਿਗੁਰੂ ਕਿਰਪਾ ਕਰੇ ਆਪਾਂ ਨੂੰ, ਗੁਰੂ ਸਾਹਿਬ ਜਿਸ ਤਰ੍ਹਾਂ ਬਖਸ਼ਿਸ਼ ਕਰਦੇ ਨੇ, ਕਿਰਤ ਕਰੋ, ਨਾਮ ਜਪੋ, ਵੰਡ ਛਕੋ। ਹੁਣ ਆਪਾਂ ਜੋ ਵੇਖਦੇ ਆ ਦੂਰ ਦੁਰੇਡੇ ਤੱਕ ਸਭ ਲੰਗਰ ਸੰਗਤਾਂ ਨੇ, ਪਿੰਡਾਂ ਦੇ ਲੋਕਾਂ ਨੇ ਲਾਏ ਹੋਏ ਆ। ਅਸੀਂ ਅੱਗੇ ਸੋਚ ਰਹੇ ਹਾਂ ਵੀ ਹੋਰ ਜਿਸ ਤਰ੍ਹਾਂ ਆਪਾਂ ਸ਼ਤਾਬਦੀਆਂ ਮਨਾਉਂਦੇ ਆ ਜਾਂ ਹੋਰ ਜਿਹੜਾ ਤਿਉਹਾਰ ਆਪਾਂ ਮਨਾਉਂਦੇ ਆ ਸਿੱਖ ਧਰਮ ਦੇ ਵਿੱਚ, ਪਰ ਜਿੰਨੇ ਲੰਗਰ ਆਪਾਂ ਬਾਬਾ ਬੁੱਢਾ ਸਾਹਿਬ ਜੀ ਦੇ ਜਦੋਂ ਜੋੜ ਮੇਲੇ ਸੰਬੰਧ 'ਚ ਲੱਗਦੇ ਆ, ਤੇ ਕੋਈ ਅਤਕਥਨੀ ਨਹੀਂ, ਆਪਾਂ ਲਾਗੇ ਲਾਗੇ ਦੇਖ ਹੀ ਰਹੇ ਸਾਰੇ। ਬਹੁਤ ਸੰਗਤਾਂ 'ਚ ਉਤਸ਼ਾਹ ਹੁੰਦਾ ਪਿੰਡਾਂ ਦੇ ਲੋਕਾਂ 'ਚ, ਪਿੰਡਾਂ ਦੀਆਂ ਸੰਗਤਾਂ ਆਪਣੇ ਤੌਰ ਤੇ ਆਪਣੇ ਬਲਬੂਤੇ ਦੇ ਸੰਗਤ ਦਾ ਪਿੰਡ ਦਾ ਇਕੱਠ ਕਰਕੇ ਮੋਹਤਬਰ ਅੱਗੇ ਲੱਗ ਕੇ ਹਰ ਕਿਸੇ ਪਿੰਡ ਦੇ ਵਿੱਚੋਂ ਜਿਹੜਾ ਲੰਗਰ ਉਹ ਲਗਾਏ ਜਾਂਦੇ ਆ। ਜਿੱਥੇ ਮਰਜ਼ੀ ਚੱਲ ਜਾਓ, ਤਕਰੀਬਨ ਵੀਹ ਪੱਚੀ ਕਿਲੋਮੀਟਰ ਦੇ ਏਰੀਆ ਸਾਰੇ 'ਚ ਲੰਗਰ ਚਾਲੂ ਆ। ਸੋ ਇਹ ਗੁਰੂ ਸਾਹਿਬ ਦੀ ਬਖਸ਼ਿਸ਼ ਸਦਕਾ ਹੀ ਇਹ ਕੰਮ ਹੁੰਦੇ ਆ। ਉਸ ਤਰ੍ਹਾਂ ਕੌਣ ਆਪਣਾ ਟਾਈਮ ਕੱਢਦਾ, ਕੌਣ ਕਿਤੇ ਜਾਂਦਾ, ਕੌਣ ਆਉਂਦਾ।
ਜੀ ਜੀ
ਸੋ ਵਾਹਿਗੁਰੂ ਕਿਰਪਾ ਕਰਨ, ਜੋ ਵੀ ਸੰਗਤ ਭਾਵਨਾ ਨਾਲ ਸੇਵਾ ਕਰ ਰਹੀ ਆ ਤੇ ਗੁਰਮਤਿ ਸਾਧ ਸਤਿਗੁਰੂ ਉਹਨਾਂ ਦੀਆਂ ਜਿਹੜੀਆਂ ਝੋਲੀਆਂ ਭਰਨ। ਤੇ ਸੋ ਮੈਂ ਇਹੀ ਸੰਗਤ ਨੂੰ ਬੇਨਤੀ ਕਰਾਂਗਾ, ਗੁਰੂ ਕਾ ਅੰਮ੍ਰਿਤ ਛਕ ਕੇ ਗੁਰੂ ਵਾਲੇ ਬਣ ਕੇ ਜਿਹੜੀਆਂ ਸਮਾਜਿਕ ਬੁਰਾਈਆਂ ਉਹਨਾਂ ਦਾ ਤਿਆਗ ਕਰਕੇ ਗੁਰੂ ਚਰਨਾਂ ਨਾਲ ਜੁੜ ਕੇ ਗੁਰੂ ਆਸ਼ੇ ਅਨੁਸਾਰ ਆਪਣਾ ਜੀਵਨ ਜਿਹੜਾ ਉਹ ਜਿਊਣਾ ਕਰਨ। ਵਾਹਿਗੁਰੂ ਸਭ ਤੇ ਕਿਰਪਾ ਕਰੇ, ਸਭ ਨੂੰ ਸਤਿਗੁਰੂ ਚੜ੍ਹਦੀਆਂ ਕਲਾ ਬਖਸ਼ਣ। ਇੱਕ ਇਹ ਬੇਨਤੀ ਵੀ ਆਪਾਂ ਕਹਿੰਦੇ ਸਰਬੱਤ ਦੇ ਭਲੇ ਦੀ ਗੱਲ ਕਰਦੇ ਹਾਂ, ਇਹ ਆ ਵੀ ਆਪਾਂ ਨੂੰ ਪਹਿਲਾਂ ਆਪ ਉਸ ਚੀਜ਼ ਤੇ ਚੱਲਣਾ ਚਾਹੀਦਾ।
ਜੀ ਜੀ
ਆਪਾਂ ਪੜ੍ਹਦੇ ਹਾਂ ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਕਾ ਭਲਾ, ਪਰ ਉਹਨਾਂ ਅਸੂਲਾਂ ਨੂੰ ਆਪਣੇ ਹਿਰਦੇ ਵਿੱਚ ਧਾਰਨ ਕਰਨਾ ਚਾਹੀਦਾ, ਗੁਰਬਾਣੀ ਨੂੰ ਪੜ੍ਹਨਾ ਚਾਹੀਦਾ, ਗੁਰਬਾਣੀ ਨੂੰ ਵਿਚਾਰਨਾ ਚਾਹੀਦਾ, ਗੁਰੂ ਆਸੇ ਅਨੁਸਾਰ ਆਪਾਂ ਨੂੰ ਜਿਹੜਾ ਜੀਵਨ ਉਹ ਜਿਊਣਾ ਚਾਹੀਦਾ ਹੈ।
ਬਾਬਾ ਜੀ, ਪ੍ਰਸ਼ਾਸਨ ਦਾ ਕਿਹੋ ਜਿਹਾ ਰੋਲ ਰਿਹਾ ਹੈ, ਉਹਨਾਂ ਦੇ ਸੇਵਾ ਜਿਹੜੀ ਹੈ ਕਿਵੇਂ ਦੀ, ਜਿਹੜਾ ਉਹਨਾਂ ਨੇ ਸੇਵਾ ਕੀਤੀ ਹੈ ਜੀ?
ਕੋਈ ਪ੍ਰਸ਼ਾਸਨ ਸੰਬੰਧ ਮੈਂ ਹੁਣੇ ਆ, ਅਸੀਂ ਸਾਡੇ ਨਾਲ ਕੋਈ ਰੁਝੇਵੇਂ ਸੰਪਰਦਾ ਦੇ ਇਸ ਤਰ੍ਹਾਂ ਦੇ ਹੀ ਹੁਣੇ ਮੈਂ ਸਮਾਗਮ ਅਟੈਂਡ ਕਰਕੇ ਆਏ ਬਾਬਾ ਆਨੰਦ ਸਿੰਘ ਉਹਨਾਂ ਦਾ ਇੱਥੇ ਮੱਕੀ ਪਿੰਡ ਤੋਂ, ਉਹਨਾਂ ਦੁਸਹਿਰਾ ਸੀ, ਉੱਥੋਂ ਆਇਆ ਸੀ।
ਜੀ ਜੀ ਜੀ
ਇਹ ਜਿਹੜੇ ਮੈਨੇਜਰ ਸਾਹਿਬ ਆ ਘਰਿਆਲੇ ਦੇ ਆ, ਫਿਰ ਫੋਨ ਸਾਨੂੰ ਕਰ ਰਹੇ ਸਰਬਦਿਆਲ ਸਿੰਘ ਜੀ ਨੂੰ, ਤੇ ਫਿਰ ਅਸੀਂ ਆ ਚੱਲ ਸ਼ਾਮੀ ਜਾ ਕੇ ਹਾਜ਼ਰੀ ਲਵਾਉਣੇ ਆ। ਕੱਲ੍ਹ ਵੀ ਸਾਡੇ ਰੁਝੇਵੇਂ ਸੀ, ਇਸ ਕਰਕੇ ਮੈਂ ਫਿਰ ਬਹੁਤਾ ਸ਼ਿਰਕਤ ਨਹੀਂ ਕਰ ਪਾਇਆ। ਮੈਂ ਚਲੋ ਹੁਣ ਮਹਾਰਾਜ ਦੇ ਅੰਦਰ ਦਰਬਾਰ ਸਾਹਿਬ ਜਾ ਕੇ ਨਮਸਕਾਰ ਕਰਕੇ ਆਏ ਆ, ਮਹਾਰਾਜ ਹਾਜ਼ਰੀ ਲਵਾ ਕੇ। ਸੋ ਚਲੋ ਜਿੰਨਾ ਵੀ ਕਿਸੇ ਨੂੰ ਮਹਾਰਾਜ ਬਲ ਬਖਸ਼ਦਾ, ਯੋਗਦਾਨ ਦਾ ਅਗਲਾ ਪਾਉਂਦਾ ਹੀ ਆ।
ਪ੍ਰਸ਼ਾਸਨ ਕਿੰਨਾ ਪਾਉਂਦਾ, ਇਹਦੇ ਪ੍ਰਬੰਧਕ ਹੀ ਦੱਸ ਸਕਦੇ ਆ। ਬਾਕੀ ਇਹ ਸ਼੍ਰੋਮਣੀ ਕਮੇਟੀ ਦੀ ਅਗਵਾਈ 'ਚ ਜਿਹੜੇ ਸਮਾਗਮ ਕਰਵਾਏ ਜਾ ਰਹੇ ਆ, ਸਤਿਗੁਰੂ ਕਿਰਪਾ ਕਰੇ ਸਭ ਨੂੰ ਆਪਸੀ ਮਤਭੇਦ ਭੁਲਾ ਕੇ ਇਕੱਤਰਤਾਈਆਂ ਨਾਲ ਜਿਹਨਾਂ ਸਮਾਗਮਾਂ ਵਿੱਚ ਸਾਨੂੰ ਸ਼ਮੂਲੀਅਤ ਕਰਨੀ ਚਾਹੀਦੀ ਆ। ਜਿਹੜੇ ਆਪਸੀ ਵੈਰ ਵਿਰੋਧ ਆ ਜਾਂ ਸਾਡੀਆਂ ਆਪਸੀ ਕੁਝ ਮੰਗਾਂ ਨੇ, ਕੁਝ ਸਵਾਰਥ ਹੁੰਦੇ ਆ, ਉਹਨਾਂ ਨੂੰ ਪਿੱਛੇ ਰੱਖਣਾ ਚਾਹੀਦਾ। ਉਹਨਾਂ ਚੀਜ਼ਾਂ ਨੂੰ ਇਹਨਾਂ ਚੀਜ਼ਾਂ ਵਿੱਚ ਨਹੀਂ ਜੋੜਨਾ ਚਾਹੀਦਾ ਸਾਨੂੰ, ਕਿਉਂਕਿ ਇਹ ਇੱਕ ਸਰਬ ਸਾਂਝੀਵਾਲਤਾ ਦਾ ਇੱਥੋਂ ਸਾਨੂੰ ਸੰਦੇਸ਼ ਮਿਲਦਾ। ਸੋ ਉਹ ਗੱਲਾਂ ਸਾਨੂੰ ਸਾਈਡ ਤੇ ਰੱਖਣੀਆਂ ਚਾਹੀਦੀਆਂ ਵਾ। ਸਾਨੂੰ ਗੁਰੂ ਨੂੰ ਸਮਰਪਿਤ ਹੋ ਕੇ ਇਸ ਮਾਮਲੇ ਵਿੱਚ ਯੋਗਦਾਨ ਪਾਉਣਾ ਚਾਹੀਦਾ ਹੈ।
ਬਾਬਾ ਜੀ, ਵੱਡਾ ਮੇਲਾ ਹੈ ਤੇ ਸੰਗਤ ਦੀ ਇੱਕ ਹੋਰ ਮੰਗ ਵੀ ਹੈ ਕਿ ਅੰਮ੍ਰਿਤ ਸੰਚਾਰ ਵੀ ਹੋਣਾ ਚਾਹੀਦਾ, ਕੀ ਕਹਿਣਾ ਚਾਹੋਗੇ ਇਸ ਤੇ?
ਨਹੀਂ, ਅੰਮ੍ਰਿਤ ਸੰਚਾਰ ਮੇਰੇ ਹਿਸਾਬ ਨਾਲ ਤੇ ਹੋਇਆ ਹੋਏਗਾ, ਅੰਮ੍ਰਿਤ ਸੰਚਾਰ ਹੋਇਆ ਹੈਗਾ, ਜ਼ਰੂਰ ਹੋਇਆ ਹੈਗਾ।
ਹਾਂਜੀ, ਅੱਛਾ ਜੀ। ਤੇ ਹੋਰ ਜਿਹੜੇ ਮੇਲੇ ਜਿਹੜੇ ਸਾਲ ਪਿੱਛੋਂ ਆਉਂਦੇ ਨੇ ਸਿੱਖ ਧਰਮ ਦੇ ਵਿੱਚ, ਖਾਸ ਕਰ ਬਾਬਾ ਬੁੱਢਾ ਜੀ ਦਾ ਮੇਲਾ, ਜਿਹੜੇ ਹੋਰ ਮੇਲੇ ਵੀ ਆਉਂਦੇ ਨੇ ਉੱਥੇ ਵੀ ਅਜਿਹੇ ਉਪਰਾਲੇ ਜਿਹੜੇ ਹੋਏ ਹੋਣਗੇ, ਇਸ ਤੇ ਕੀ ਕਹੋਗੇ?
ਨਹੀਂ ਵੇਖੋ, ਮੈਂ ਮੇਰੀ ਤਾਂ ਪਹਿਲਾਂ ਵੀ ਇਹ ਬੇਨਤੀ ਆ ਵੀ ਜਿੱਥੇ ਵੀ ਕੋਈ ਸਮਾਗਮ ਹੁੰਦਾ, ਸੰਗਤਾਂ ਦਾ ਇਕੱਠ ਹੁੰਦਾ ਗੁਰਮਤਿ ਆਸ਼ੇ ਅਨੁਸਾਰ, ਉੱਥੇ ਅੰਮ੍ਰਿਤ ਸੰਚਾਰ ਤਾਂ ਹੋਣਾ ਚਾਹੀਦਾ। ਦੂਜੇ ਨਾਲ ਦੀ ਨਾਲ ਸੰਗਤਾਂ ਨੂੰ ਜਾਗਰੂਕ ਕਰਨਾ ਚਾਹੀਦਾ ਵੀ ਵੱਧ ਤੋਂ ਵੱਧ ਦਰਖਤ ਲਗਾਓ, ਕਿਉਂਕਿ ਆਪਾਂ ਦੇਖ ਹੀ ਰਹੇ ਹਾਂ ਅੱਜ ਕੱਲ੍ਹ ਹਾਲਾਤ ਕਿਸ ਤਰ੍ਹਾਂ ਦੇ ਬਣ ਚੁੱਕੇ, ਪੰਜਾਬ 'ਚ ਦਰਖਤ ਕਿੰਨੇ ਘੱਟ ਗਏ ਆ। ਤੇ ਮੈਂ ਤਾਂ ਜਿੱਥੇ ਵੀ ਜ਼ੋਰ ਪੈਂਦਾ, ਬਲ ਪੈਂਦਾ, ਸੰਗਤਾਂ ਨੂੰ ਪ੍ਰੇਰਿਤ ਕਰਕੇ ਵੱਧ ਤੋਂ ਵੱਧ ਦਰਖਤ ਲਗਾਉਣਾ, ਫਿਰ ਉਹਨਾਂ ਦਾ ਪਾਲਣ ਵੀ ਕਰਦਾ। ਜੇ ਅਸੀਂ ਮੰਨ ਲਓ ਦਰਖਤ ਅੱਜ ਲਗਾ ਦਿੰਦੇ ਹਾਂ, ਪਿੱਛੋਂ ਅਸੀਂ ਇਹਨਾਂ ਦੀ ਪੈਦਾਇਸ਼ ਨਹੀਂ ਕਰਦੇ, ਖਿਆਲ ਨਹੀਂ ਰੱਖਦੇ, ਤੇ ਦਰਖਤ ਜਿਹੜਾ ਉਹ ਬਚਦਾ ਨਹੀਂ ਗਾ, ਭਾਵੇਂ ਉਹ ਕਿਤੇ ਵੀ ਦਰਖਤ ਹੋਵੇ। ਸੋ ਜੇ ਅੱਜ ਮਨੁੱਖ ਜੀਵਿਤ ਆ ਤੇ ਦਰਖਤ ਹੈਗੇ ਤਾਂ ਹੀ ਜੀਵਿਤ ਆ, ਜੇ ਦਰਖਤ ਨਹੀਂ ਰਹੇਗਾ ਤਾਂ ਮਨੁੱਖ ਵੀ ਕਿੱਥੇ ਰਹੇਗਾ। ਦੂਸਰਾ, ਪਾਣੀ ਕਿੰਨੇ ਪ੍ਰਦੂਸ਼ਿਤ ਹੋ ਰਹੇ ਆ, ਸਾਨੂੰ ਪਾਣੀ ਦੀ ਸੰਭਾਲ ਵੀ ਕਰਨੀ ਚਾਹੀਦੀ। ਜਦੋਂ ਅਜਿਹੇ ਇਕੱਠ ਹੁੰਦੇ ਆ, ਸੰਗਤਾਂ ਨੂੰ ਇਹਨਾਂ ਚੀਜ਼ਾਂ ਸੰਬੰਧੀ ਜਾਗਰੂਕ ਕਰਨਾ ਚਾਹੀਦਾ। ਜਿਸ ਤਰ੍ਹਾਂ ਖੂਨਦਾਨ ਮਹਾਂਦਾਨ ਵਾ, ਅਸੀਂ ਬਲੱਡ ਡੋਨੇਸ਼ਨ ਕੈਂਪ ਵੀ ਦੇਸ਼ਾਂ ਵਿਦੇਸ਼ਾਂ 'ਚ ਲਗਾਉਂਦੇ ਰਹਿੰਦੇ ਹਾਂ। ਅਜਿਹੇ ਸਮਾਗਮਾਂ ਸੰਗਤ ਨੂੰ ਪ੍ਰੇਰਿਤ ਕਰਨਾ ਚਾਹੀਦਾ ਵੀ ਉਹ ਬਲੱਡ ਡੋਨੇਟ ਕਰਨ, ਕਿਉਂਕਿ ਜਿਹੜਾ ਬਲੱਡ ਡੋਨੇਟ ਕਰਨਾ ਸਭ ਤੋਂ ਉੱਤਮ ਦਾਨ ਗਿਣਿਆ ਜਾਂਦਾ। ਜੇ ਆਪਾਂ ਸਰਬੱਤ ਦੇ ਭਲੇ ਦੀ ਗੱਲ ਆਪਾਂ ਪਹਿਲਾਂ ਵੀ ਕੀਤੀ ਆ, ਸਰਬੱਤ ਦਾ ਭਲਾ ਆਪਾਂ ਤਾਂ ਹੀ ਕਰਾਂਗੇ ਨਾ ਜੇ ਆਪਾਂ ਜਿਸ ਤਰ੍ਹਾਂ ਗੂੰ ਕਿਸੇ ਨੂੰ ਸਰੀਰ ਤੰਦਰੁਸਤ ਸਤਿਗੁਰਾਂ ਨੇ ਬਖਸ਼ਿਸ਼ ਕੀਤਾ, ਉਹ ਆਪਣਾ ਖੂਨਦਾਨ ਕਰੇ, ਕਿਸੇ ਦਾ ਭਲਾ ਹੋਵੇ, ਕਿਸੇ ਦੀ ਜਾਨ ਬਚ ਜਾਏ, ਉਹ 'ਚ ਕਿੰਨੇ ਸੈੱਲ ਜਿਹੜੇ ਕਿੰਨੇ ਉਹ ਡਾਕਟਰ ਕੱਢਦੇ ਆ।
ਜੀ।
ਤੇ ਇਹ ਇਹ ਕਾਰਜ ਸਾਨੂੰ ਜਿਹੜੇ ਸੰਗਤਾਂ ਨੂੰ ਪ੍ਰੇਰਿਤ ਕਰਨਾ ਚਾਹੀਦਾ ਕਰਨ ਵਾਸਤੇ, ਪਰ ਉਹਨਾਂ ਕੰਮਾਂ ਵਾਸਤੇ ਪਹਿਲਾਂ ਆਪਾਂ ਆਪ ਅੱਗੇ ਲੱਗਾਂਗੇ ਤਾਂ ਵੀ ਸੰਗਤ ਕਰੇਗੀ ਨਾ। ਜੇ ਅੱਗੇ ਤੁਸੀਂ ਕਮਾਂਡ ਚੰਗੀ ਹੋਊਗੀ, ਫਰੰਟ ਤੇ ਜਿਹੜਾ ਸਾਡੀ ਫਰੰਟ ਲਾਈਨ ਆ ਉਹ ਸਹੀ ਤਰੀਕੇ ਨਾਲ ਆਪ ਅੱਗੇ ਲੱਗ ਕੇ ਚੱਲੂਗੀ, ਸੰਗਤ ਆਪਣੇ ਆਪ ਪਿੱਛੇ ਆ ਜਾਂਦੀ ਆ, ਗੁਰੂ ਸਾਹਿਬ ਦੀ ਬਖਸ਼ਿਸ਼ ਹੋ ਜਾਂਦੀ ਆ। ਸੋ ਸਾਨੂੰ ਇਹਨਾਂ ਨਸ਼ੇ ਨਾਲ ਜਿਹੜਾ ਤਿਆਗ ਕਰਨਾ ਚਾਹੀਦਾ। ਨਸ਼ੇ ਕਿੰਨੇ ਵੱਡੇ ਅੱਜ ਘਰ ਘਰ ਨਸ਼ਿਆਂ ਦੀ ਗੱਲ ਹੋ ਰਹੀ ਆ, ਆਪਾਂ ਰੋਜ਼ ਪੇਪਰਾਂ, news paper, electronic media, print media ਦੇਖਦੇ ਹਾਂ ਕਿ ਕਿੱਡਾ ਵੱਡਾ ਨੌਜਵਾਨੀ ਨੁਕਸਾਨ ਹੋ ਰਿਹਾ, ਘਰ ਘਰ ਨਸ਼ਾ ਜਾ ਚੁੱਕਾ। ਇਸ ਸੰਬੰਧੀ ਸਾਨੂੰ ਸੰਗਤਾਂ ਨੂੰ ਪ੍ਰੇਰਿਤ ਕਰਨਾ ਚਾਹੀਦਾ ਵੀ ਨੌਜਵਾਨਾਂ ਬੱਚਿਆਂ ਨੂੰ, ਹੁਣ ਕਈਆਂ ਦੇ ਇਕੱਲੇ ਇਕੱਲੇ ਬੱਚੇ ਆ, ਉਹ ਇਕੱਲੇ ਇਕੱਲੇ ਬੱਚੇ ਟੀਕਾ ਲਗਾ ਕੇ ਆ, ਰੋਜ਼ ਹੀ ਆਪਾਂ ਪੜ੍ਹਦੇ ਹਾਂ, ਨੁਕਸਾਨ ਹੋ ਰਿਹਾ। ਹੁਣ ਜਿਹੜੇ ਘਰ ਚੋਂ ਬੱਚਾ ਤੇ ਨਸ਼ਾ ਕਰਕੇ ਚਲੇ ਗਿਆ ਪਰ ਸਾਰੇ ਪਰਿਵਾਰ ਨੂੰ ਵਿਪਤਾ 'ਚ ਪਾ ਗਿਆ, ਉਹਦੇ ਉਹਦੀ ਭੈਣ ਵਾ ਜਾਂ ਉਹਦੀ ਮਾਤਾ ਵਾ, ਉਹਨਾਂ ਵਾਸਤੇ ਤਾਂ ਮੁਸ਼ਕਲ ਖੜੀ ਹੋ ਗਈ ਨਾ। ਤੇ ਉਹ ਜਦੋਂ ਨਸ਼ਾ ਕਰਦਾ ਬੰਦਾ, ਜੇ ਉਹਨੂੰ ਕੋਈ ਰੋਕਦਾ, ਉਹ ਉਦੋਂ ਗਾੜੀਆਂ ਆਪਣੇ ਤੌਰ ਤੇ ਉਹ ਬੋਲਦਾ ਵਾ, ਤੇ ਮਾਂ ਪਿਓ ਤੇ ਉਹਨੂੰ ਪਤਾ ਸਮਝਾ ਨਹੀਂ ਸਕਦਾ। ਸੋ ਉਹਦਾ ਸਭਾ ਸੋਸਾਇਟੀ ਜਿਸ ਤਰ੍ਹਾਂ ਇਕੱਠ ਹੁੰਦੇ ਆ, ਆਪਾਂ ਉਹਨਾਂ ਨੂੰ ਸਮਝਾਈਏ ਤਾਂ ਬੱਚੇ ਨੂੰ ਜ਼ਰੂਰ ਕਿਤੇ ਨਾ ਕਿਤੇ ਉਹਨਾਂ ਚੀਜ਼ਾਂ ਦਾ ਅਸਰ ਬੰਦਾ ਕਬੂਲ ਕਰਦਾ। ਹੁਣ ਸਤਸੰਗ 'ਚ ਆਪਾਂ ਜਦੋਂ ਜਾਂਦੇ ਹਾਂ, ਜੇ ਸਾਡੀ ਮਨ ਦੀ ਸ਼ਮੂਲੀਅਤ ਨਹੀਂ ਹੈਗੀ ਤਾਂ ਸਾਨੂੰ ਉੱਥੋਂ ਗ੍ਰਹਿਣ ਕੀ ਹੋਣਾ ਵਾ। ਜਦੋਂ ਅਸੀਂ ਮੈਂ ਸੰਗਤਾਂ ਨੂੰ ਇਹੀ ਬੇਨਤੀ ਕਰਦਾ ਨਾ ਵੀ ਜਦੋਂ ਆਪਾਂ ਸਤਸੰਗ 'ਚ ਬੈਠਦੇ ਹਾਂ, ਸਤਿਗੁਰਾਂ ਦੀ ਹਾਜ਼ਰੀ 'ਚ ਬੈਠਦੇ ਹਾਂ, ਆਪਣੇ ਮ- ਜਿਹੜਾ ਮਨ ਵਾ ਸਾਡਾ ਉੱਥੇ ਹਾਜ਼ਰ ਰੱਖਾਂਗੇ। ਜਿਹੜਾ ਪ੍ਰਚਾਰਕ ਵਾ ਜਾਂ ਕਥਾਵਾਚਕ ਆ ਜਾਂ ਰਾਗੀ ਸਿੰਘ ਆ, ਉਹ ਕੀ ਪ੍ਰਚਾਰ ਕਰ ਰਿਹਾ, ਜੋ ਕੋਈ ਪ੍ਰਚਾਰ ਕਰ ਰਿਹਾ ਅਸੀਂ ਉਹਨੂੰ ਆਪਣੇ ਅ, ਹਿਰਦੇ 'ਚ ਵਸਾਉਣਾ। ਉਸ ਤੋਂ ਪਹਿਲਾਂ ਅਸੀਂ ਸੁਣਨਾ ਨਾ, ਜੇ ਸੁਣਾਂਗੇ ਤਾਂ ਹੀ ਅਸੀਂ ਹਿਰਦੇ 'ਚ ਵਸਾਵਾਂਗੇ, ਤਾਂ ਹੀ ਸਾਨੂੰ ਗਿਆਨ ਮਿਲੇਗਾ। ਸੋ ਜਿਹੜੀਆਂ ਸਮਾਜਿਕ ਬੁਰਾਈਆਂ, ਇਹ ਮੈਂ ਤੇ ਸੰਖੇਪ ਰੂਪ 'ਚ ਇਹੀ ਕਰਾਂਗਾ ਕਿ ਉਹਨਾਂ ਦਾ ਇਨਸਾਨ ਨੂੰ ਤਿਆਗ ਕਰਨਾ ਚਾਹੀਦਾ। ਜਿਹੜਾ ਜੀਵਨ ਆ ਇਹ ਬੜਾ ਅਮੋਲਕ ਜੀਵਨ ਆ, ਹੀਰੇ ਜੈਸਾ ਜਨਮ ਸਤਿਗੁਰਾਂ ਨੇ ਕਿਹਾ ਵਾ, ਇਹਨੂੰ ਬਚਾਉਣਾ ਚਾਹੀਦਾ ਵਾ। ਚੰਗੇ ਕਰਮ ਕਰਕੇ ਸੰਸਾਰ ਵਿੱਚ ਆਪਣਾ, ਆਪਣੇ ਮਾਤਾ ਪਿਤਾ ਦਾ, ਦੇਸ਼ ਕੌਮ ਦਾ ਨਾਮ ਉੱਚਾ ਕਰਨਾ ਚਾਹੀਦਾ। ਸਭ ਨੂੰ ਮੇਰੀ ਬੇਨਤੀ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਇਹ ਸਨ ਬਾਬਾ ਸੁੱਖਾ ਸਿੰਘ ਜੀ ਸਰਹਾਲੀ ਵਾਲੇ, ਜਿਨ੍ਹਾਂ ਦੇ ਨਾਲ ਜਿਹੜੀ ਹੈ ਉਹ ਸਾਡੀ ਗੱਲਬਾਤ ਹੋਈ। ਤਾਂ ਅ, ਕੈਮਰੇ ਸਕਰੀਨ ਤੇ ਤੁਸੀਂ ਵੇਖ ਰਹੇ ਹੋਗੇ ਕਿ ਵੱਡੀ ਗਿਣਤੀ ਦੇ ਵਿੱਚ ਸੰਗਤ ਜਿਹੜੀ ਹੈ ਧੰਨ ਧੰਨ ਬੀੜ ਬਾਬਾ ਬੁੱਢਾ ਸਾਹਿਬ ਵਿਖੇ ਜਿਹੜੀ ਹੈ ਉਹ ਨਤਮਸਤਕ ਵੀ ਹੋ ਰਹੀ ਹੈ ਤੇ ਬੜੇ ਦੇਸ਼ਾਂ ਵਿਦੇਸ਼ਾਂ ਦੇ ਨਾਲ ਨਾਲ ਪੂਰੇ ਪੰਜਾਬ ਤੋਂ ਸੰਗਤ ਜਿਹੜੀ ਹੈ ਅੱਜ ਇੱਥੇ ਬੀੜ ਬਾਬਾ ਬੁੱਢਾ ਸਾਹਿਬ ਵਿਖੇ ਲਾਸਟ ਦਿਨ ਹੈ, ਆਖਰੀ ਦਿਨ ਹੈ ਮੇਲੇ ਦਾ, ਤਾਂ ਬੜੀ ਦੂਰੋਂ ਦੂਰੋਂ ਸੰਗਤ ਜਿਹੜੀ ਇੱਥੇ ਨਤਮਸਤਕ ਹੋਈ ਹੈ ਤੇ ਕਬੱਡੀ ਦੇ ਮੈਚ ਵੀ ਜਿਹੜੇ ਉਹ ਹੋਣੇ ਨੇ। ਤਾਂ ਤੁਸੀਂ ਤਸਵੀਰਾਂ ਦੇ ਵਿੱਚ ਵੇਖ ਸਕਦੇ ਹੋ ਕਿ ਵੱਡੀ ਗਿਣਤੀ ਦੇ ਵਿੱਚ ਸੰਗਤ ਨੇ ਹਾਜ਼ਰੀ ਲਵਾਈ ਹੈ। ਬਣੇ ਰਹੋ ਸਾਡੇ ਨਾਲ।